ਸੱਜਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਇੱਕ ਨਾ ਆਹ ਕਬੂਤਰ ਰਾਤ ਨਾ ਮਤਲਬ ਆਪਣੇ ਘਰੇ ਆ ਗਿਆ, ਡਿੱਗ ਪਿਆ ਸੀਗਾ ਤੇ ਰਾਤ ਨੂੰ ਅਸੀਂ ਵੈਸੇ ਤਾਂ ਅੰਦਰ ਰੱਖ ਲਿਆ ਕਿਉਂਕਿ ਬਾਹਰ ਬਿੱਲੀਆਂ ਜਾਂ ਕੁੱਤੇ ਖਾ ਸਕਦੇ ਸੀ, ਹਨਾ। ਤੇ ਮੇਰੇ ਬੱਚਿਆਂ ਨੇ ਵੀ ਇਹਨੂੰ ਮਤਲਬ ਰੱਖ ਲਿਆ, ਉਹਨੂੰ ਸ਼ੌਂਕ ਜ਼ਿਆਦਾ ਸੀਗਾ। ਪਰ ਇਹਦੇ ਨਾਲ ਜੋ ਦੋਸਤੋ ਇਹਦੇ ਇੱਕ ਸੱਟ ਵੱਜੀ ਹੋਈ ਹੈ, ਆਹ ਦੇਖੋ, ਸਾਨੂੰ ਸਮਝ ਨਹੀਂ ਆ ਰਿਹਾ ਵੀ ਇਹਨੂੰ ਹੋਇਆ ਕੀ ਹੈ। ਇਹ ਆਹ ਚੀਜ਼ ਹੈ। ਜੇ ਮੇਰਾ ਕੋਈ ਵੀਰ ਕਬੂਤਰ ਰੱਖਦਾ ਹਨਾ, ਤੇ ਜਾਂ ਕੋਈ ਕਿਸੇ ਕੋਲੇ ਡਾਕਟਰ ਦਾ ਨੰਬਰ ਹੈਗਾ ਤਾਂ ਸਾਨੂੰ ਦੱਸ ਸਕਦਾ ਹੈ, ਤੇ ਅਸੀਂ ਇਹਦਾ ਟ੍ਰੀਟਮੈਂਟ ਕਰਾ ਕੇ ਲਿਆਉਣਾਗਾ। ਤੇ ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਇਹਨੂੰ ਮਤਲਬ ਪ੍ਰੋਬਲਮ ਕੀ ਹੈਗੀ। ਤੇ ਹੈ ਇਹ ਮਤਲਬ ਬੱਚਾ ਹੀ ਆ ਕਬੂਤਰ ਦਾ ਛੋਟਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਹਨਾ ਵੀ ਦੇਖੋ ਇਹ ਜਿਹੜੀ ਇਹਦੀ ਕੋਈ ਬਿਮਾਰੀ ਹੈ, ਕੀ ਪ੍ਰੋਬਲਮ ਹੈ, ਤੇ ਇਹ ਹੱਲ ਹੋ ਸਕੇ ਹਨਾ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੇ ਵੀਰ ਕਬੂਤਰਾਂ ਵਾਲੇ ਨੇ। ਤੇ ਅੱਜ ਇਹਨੂੰ ਅਸੀਂ ਇੱਥੇ ਇੱਕ ਵੀਰ ਕੋਲੇ ਹੋਰ ਲੈ ਕੇ ਆਏ ਆ ਜਿਹੜਾ ਕਬੂਤਰ ਰੱਖਦਾ ਗਾ, ਤੇ ਉਹਦੇ ਵੀ ਮੇਰੇ ਖਿਆਲ ਨਾਲ ਅਜੇ ਸਮਝ ਨਹੀਂ ਆ ਰਹੀ ਕਿ ਗੱਲ ਕੀ ਹੈਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦੋਸਤੋ, ਠੀਕ ਹੈ ਜੀ, ਧੰਨਵਾਦ ਵੀਰੇ।